ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਉ।
ਹਾਂ, ਜਿੰਨੇ ਵਿਸਰਾਮ ਹਨ ਭੈ ਵਿੱਚ ਇੱਥੇ ਵਿਸਰਾਮ ਲਾਉਣੇ ਹਨ। ਵਿੱਚ ਬੋਲਣਾ, ਵਿੱਚ ਚ ਨਹੀਂ ਬੋਲਣਾ।
ਭੈ ਵਿੱਚ ਚੱਲਹਿ ਲੱਖ ਦਰਿਆਉ। ਭੈ ਵਿੱਚ ਅਗਨ ਕੱਢੈ ਵੇਗਾਰ। ਭੈ ਵਿੱਚ ਧਰਤੀ ਦੱਬੀ ਭਾਰ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਭੈ ਵਿੱਚ ਰਾਜਾ ਧਰਮ ਦੁਆਰ।
ਹਾਂਜੀ, ਰਾਜਾ ਧਰਮ ਇਹ ਸੰਬੰਧਕ ਪਾਠ ਇਕੱਠਾ ਪਾਠ ਹੈ। ਭੈ ਵਿੱਚ ਰਾਜਾ ਧਰਮ ਦੁਆਰ।
ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ
ਸੂਰਜ ਤੇ ਵਿਸਰਾਮ,
ਹਾਂਜੀ, ਭੈ ਵਿੱਚ ਸੂਰਜ, ਭੈ ਵਿੱਚ ਚੰਦ।
ਅੰਤ ਨ
ਸੂਰਜ ਤੇ ਵਿਸਰਾਮ।
ਹਾਂਜੀ, ਸੂਰਜ।
ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰ ਨਾਥ। ਭੈ ਵਿੱਚ ਆਡਾਣੇ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ।
ਇਹ ਤਿੰਨੇ ਪਦ ਵੱਖਰੇ ਉਚਾਰਨ ਕਰਨੇ ਹਨ। ਜੋਧ ਮਹਾਬਲ ਸੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਸਗਲਿਆ ਭਉ ਲਿਖਿਆ ਸਿਰ ਲੇਖ। ਨਾਨਕ ਨਿਰਭਉ ਨਿਰੰਕਾਰ ਸਚ ਏਕ। ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ। ਹੋਰ ਕੇਤੇ RAM ਰਵਾਲ। ਕੇਤੀਆ ਕੰਨ ਕਹਾਣੀਆ।
ਹਾਂ, ਕੰਨ ਥੋੜਾ ਭਾਰਾ ਬੋਲਣਾ, ਹਲੰਤ ਲੱਗਿਆ ਹੋਇਆ।
ਕੇਤੇ ਵੇਦ ਵਿਚਾਰ। ਕੇਤੇ ਨਚਹਿ ਮੰਗਤੇ। ਗੇੜ ਮੁੜ ਪੂਰਹਿ ਤਾਲ।
ਹਾਂ, ਗੇੜ ਮੋੜ ਪੂਰਹਿ ਤਾਲ।
ਬਾਜਾਰੀ ਬਾਜਾਰ ਮਹਿ ਆਇ ਕੱਢਹਿ ਬਾਜਾਰ। ਗਾਵਹਿ ਰਾਜੇ ਰਾਣੀਆ। ਬੋਲਹਿ ਆਲ ਪਤਾਲ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ।
ਹਾਂ, ਲੱਖ ਪਦ ਜਿਹੜਾ ਨਾ ਇਹ ਕੱਸ ਕੇ ਉਚਾਰਨ ਕਰਨਾ ਹੈ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ।
ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵਹਿ ਛਾਰ।
ਛਾਰ ਨਹੀਂ ਕਹਿਣਾ, ਛਾਰ।
ਗਿਆਨ ਨ ਗੱਲਈ ਢੂਡੀਐ।
ਗੱਲੀ, ਗਲਈ ਨਹੀਂ ਕਹਿਣਾ, ਗਿਆਨ ਨਾ ਗੱਲੀ ਢੂਢੀ ਹੈ।
ਗਿਆਨ ਨ ਗੱਲੀ ਢੂਡੀਐ, ਕਥਨਾ ਕਰੜਾ ਸਾਰ।
ਕਰਮ ਮਿਲੈ ਤਾ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਪੌੜੀ। ਨਦਰ ਕਰਹਿ ਜੇ ਆਪਣੀ, ਤਾ ਨਦਰੀ ਸਤਿਗੁਰ ਪਾਇਆ। ਏਹੁ ਜੀਉ ਬਹੁਤੇ ਜਨਮ ਭਰਮਿਆ,
ਹਿਕਮਤ ਹੁਕਮ ਖੁਆਰ, ਇਸ ਤਰ੍ਹਾਂ ਬੋਲਣਾ। ਚਲੋ।
ਤਾ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੀਵੜ ਦਾਤਾ ਕੋ ਨਹੀਂ,
ਸਤਿਗੁਰ ਜੀਵਡ ਦਾਤਾ ਕੋ ਨਹੀਂ।
ਸਭ ਸੁਣਿਆ ਲੋਕ ਸਬਾਇਆ। ਸਤਿਗੁਰ ਮਿਲਿਆ ਸੱਚ ਪਾਇਆ।
ਸਤਿਗੁਰ ਇਉਂ ਨਹੀਂ ਬੋਲਣਾ, ਸੱਤ ਤੇ ਕੱਸ ਕੇ ਬੋਲਣਾ ਸਤਿਗੁਰ।
ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ।
ਸਤ ਦਾ ਤਾਂ ਅਰਥ ਵੀ ਹੋਰ ਹੁੰਦਾ, ਸਤ ਹੋਰ ਹੁੰਦਾ, ਸੱਤ ਹੋਰ ਹੁੰਦਾ।
ਜਿਨ ਸੱਚੋ ਸੱਚ ਬੁਝਾਇਆ।
ਜੇ ਨਾ ਸੱਚੋ ਸੱਚ ਬੁੱਝਾਇਆ।
ਸ਼ਲੋਕ ਮਹੱਲਾ ਪਹਿਲਾ। ਘੜੀਆ ਸਭੇ ਗੋਪੀਆ, ਘੜੀਆ ਸਭੇ ਗੋਪੀਆ,
ਸੱਬੇ, ਇਹ ਘੜੀਆਂ ਨਹੀਂ ਕਹਿਣਾ ਬਿੰਦੀ ਲਾ ਕੇ, ਬਿੰਦੇ ਨਹੀਂ ਉਚਾਰਨ ਕਰਨੇ। ਘੜੀਆ ਸੱਬੇ ਗੋਪੀਆ।
ਪਹਿਰ ਕੰਨ ਗੋਪਾਲ। ਗਹਿਣੇ ਪਾਉਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ,
ਹਾਂ, ਨਾਨਕ ਮੁਸੈ ਗਿਆਨ ਵਿਹੂਣੀ।
ਖਾਏ ਗਿਆ ਜਮਕਾਲ। ਮਹੱਲਾ ਪਹਿਲਾ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ। ਉੱਡ ਉੱਡ ਰਾਵਾ ਝਾਟੈ ਪਾਏ,
ਇਹ ਝੱਟ ਹੈ, ਟੈਂਕਾ ਹੀ ਉਚਾਰਨ ਕਰਨਾ, ਝੱਟ ਹੈ, ਢੱਡਾ ਨਹੀਂ ਬੋਲਣਾ।
ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਕਰ ਜਾਏ।
ਹੱਸੈ ਘਰ ਜਾਏ।
ਵਿਸਰਾਮ ਕਿੱਥੇ ਉੱਡ ਉੱਡ ਤੇ?
ਰੋਟੀਆ ਕਾਰਨ
ਉੱਡ ਉੱਡ ਰਾਵਾ, ਇੱਥੇ ਵਿਸਰਾਮ ਆ। ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਘਰ ਜਾਏ।
ਰੋਟੀਆ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਗਾਵਨ ਗੋਪੀਆ ਗਾਵਨ ਕਾਨ,
ਹਾਂ, ਕਾਨ ਥੋੜਾ ਜਿਹਾ ਭਾਰਾ ਬੋਲਣਾ, ਕ੍ਰਿਸ਼ਨ ਜੀ ਦਾ ਵਾਚਕ ਹੈ, ਕਾਨ ਨਹੀਂ ਕਹਿਣਾ ਹੈ।
ਗਾਵਨ ਸੀਤਾ ਰਾਜੇ RAM।
ਹਾਂ, ਸੀਤਾ ਪੋਲਾ ਹੀ ਬੋਲਣਾ, ਰਾਜੇ ਰਾਮ ਵੀ ਪੋਲਾ, ਰਾਜੇ ਨਹੀਂ ਕਹਿਣਾ ਹੈ।
ਨਿਰਭਉ ਨਿਰੰਕਾਰ ਸਚ ਨਾਮ,
ਨਿਰਭਉ ਨਿਰੰਕਾਰ ਸੱਚ ਨਾਮ।
ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵਹਿ ਕਰਮ ਚੜਾਉ,
ਹਾਂ, ਚੜਾਉ ਭਾਰਾ ਹੀ ਬੋਲਣਾ।
ਭਿੰਨੀ ਰੈਣ ਜਿਨਾ ਮਨ ਚਾਉ।
ਸਿੱਖੀ ਸਿੱਖਿਆ ਗੁਰ ਵਿਚਾਰ।
ਹਾਂ, ਸਿੱਖੀ ਸਿੱਖਿਆ ਗੁਰ ਵਿਚਾਰ।
ਨਦਰੀ ਕਰਮ ਨਦਰੀ ਕਰਮ ਲਗਾਏ ਪਾਰ।
ਨਦਰੀ।
ਕੋਲੂ ਚਰਖਾ ਚੱਕੀ ਚੱਕ।
ਹਾਂ, ਕੋਲੂ ਥੋੜਾ ਜਿਹਾ ਭਾਰਾ ਹੀ ਬੋਲਣਾ। ਕੋਲੂ ਚਰਖਾ ਚੱਕੀ ਚੱਕ।
ਕੋਲੂ ਚਰਖਾ ਚੱਕੀ ਚੱਕ। ਥਲ ਵਾਰੋਲੇ ਬਹੁਤ ਅਨੰਤ।
ਥਾਲ, ਇਹ ਪੋਲਾ ਬੋਲਣਾ। ਥਾਲ ਵਾਰੋਲੇ, ਇੱਥੇ ਵਿਸਰਾਮ ਹੈ, ਬਹੁਤ ਅਨੰਤ।
ਲਾਟੂ ਮਾਧਾਣੀਆਂ ਅਨਗਾਹ।
ਮਾਧਾਣੀਆਂ, ਇੱਥੇ ਵਿਸਰਾਮ ਹੈ। ਲਾਟੂ ਮਾਧਾਣੀਆਂ ਅਨਗਾਹ।
ਪੰਖੀ ਭੌਦੀਆ ਲੈਨ ਨਾ ਸਾਹ। ਸੂਐ ਚਾੜ ਸੂਐ ਝਾੜ ਭਵਾਈਐ ਜੰਤ।
ਚਾੜ।
ਨਾਨਕ ਭੌਦਿਆ ਗਣਤ ਨ ਅੰਤ।
ਹਾਂ, ਨਾਨਕ ਤੇ ਵਿਸਰਾਮ ਲਾ ਦੇਣਾ ਪਦ ਤੇ। ਨਾਨਕ ਭੌਦਿਆ ਗਣਤ ਨਾ ਅੰਤ।
ਬੰਧਨ ਬੰਧ।
ਬੰਧਨ।
ਬੰਧਨ ਬੰਧ ਭਵਾਏ ਸੋਏ। ਪਾਇਆ ਕਿਰਤ।
ਹਾਂਜੀ, ਅਹ ਬੰਧਨ ਤੇ ਵੀ ਠੀਕ ਹੈ। ਬੰਧਨ ਬੰਧ ਇੱਥੇ ਲਾ ਦਿਓ।
ਬੰਧਨ ਬੰਧ।
ਹੂੰ।
ਬੰਧਨ ਬੰਧ ਭਵਾਏ ਸੋਏ। ਪਾਇਆ ਕਿਰਤ ਨੱਚੈ ਸਭ ਕੋਇ।
ਪਇ ਪਇ ਕਿਰਤ ਨੱਚੈ ਸਭ ਕੋਇ।
ਨੱਚ ਨੱਚ ਹਸੈ ਚਲੈ ਸੇ ਰੋਏ।
ਨੱਚ ਨੱਚ ਹੱਸਹਿ ਚੱਲਹਿ ਸੇ ਰੋਏ।
ਉੱਡ ਨ ਜਾਹੀ ਸਿੱਧ ਨ ਹੋਇ। ਨੱਚਣ ਕੁੱਦਣ ਮਨ ਕਾ ਚਾਉ। ਨਾਨਕ ਜਿਨ ਮਨ ਭਾ ਨਾਨਕ ਜਿਨ ਮਨ ਭਉ।
ਜੇਨ ਨਾਨਕ ਨੰਨੇ ਹਲੰਤ ਹੈ ਨਾ। ਨਾਨਕ ਜੇਨ ਮਨ ਭਾਉ ਤਿਨਾ ਮਨ ਭਾਵ।
ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਿਆ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ। ਜੇ ਲੋੜੈ ਚੰਗਾ ਆਪਣਾ।
ਹਾਹਾ ਲਾ ਕੇ ਜੇ ਲੋੜਹਿ ਚੰਗਾ ਆਪਣਾ।
ਕਰ ਪੁੰਨੋ ਨੀਚ ਸਦਾਈਐ।
ਕਰ ਪੁੰਨਹੁ ਨੀਚ ਸਦਾਈਐ।
ਜੇ ਜਰਵਾਣਾ ਪਰਹਰੈ, ਜਰ ਵੇਸ ਕਰੇਦੀ ਆਈਐ। ਕੋ ਰਹੈ ਨਾ ਭਰੀਐ ਪਾਈਐ।
ਆਏ ਵਿਸਰਾਮ ਕੋ ਰਹੈ ਨਾ ਇੱਥੇ ਲਾਉਣਾ, ਭਰੀਐ ਪਾਈਐ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਸਰੀਅਤ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਸ ਸੱਸੇ ਤੇ ਰਾਰੇ ਦੇ ਵਿੱਚੋਂ ਡੈਸ਼ ਦੇਣੀ ਹੈ। ਸਰੀਅਤ ਨਹੀਂ ਕਹਿਣਾ, ਸਰੀਅਤ, ਸਰੀਅਤ ਪਾਠ ਇਕੱਠਾ ਹੀ ਕਰਨਾ। ਮੁਸਲਮਾਨਾ ਸਿਫਤ ਸਰੀਅਤ ਪੜ ਪੜ ਕਰਹਿ ਵਿਚਾਰ। ਬੰਦੇ ਸੇ ਜੇ ਪਵਹਿ ਵਿੱਚ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਾਲਾਹੀ ਸਾਲਾਹਨ, ਇਹ ਹਿੰਦੂ ਧੱਦਾ ਨਹੀਂ ਲਾ ਦੇਣਾ, ਹਿੰਦੂ ਸਾਲਾਹੀ ਸਾਲਾਹਨ। ਦਰਸ਼ਨ ਰੂਪ ਅਪਾਰ। ਤੀਰਥ ਨਾਵ ਹੈ ਅਰਚਾ ਪੂਜਾ ਅਗਰਵਾਸ ਬਹਿਕਾਰ। ਜੋਗੀ ਸੁਨ ਧਿਆਵਨ ਜੇਤੇ ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤੀਆ ਮਨ ਸੰਤੋਖ ਉਪਜੈ ਦੇਣਾ ਕੈ ਵਿਚਾਰ। ਦੇ ਦੇ ਮੰਗਹਿ ਸਹਸਾ ਗੂਣਾ ਸੋਭ ਕਰੇ ਸੰਸਾਰ। ਇਹ ਗੂਣਾ ਧਿਆਨ ਨਾਲ ਦਲੈਂਕੜ ਨਾਲ ਉਚਾਰਨ ਕਰਨਾ, ਗੁਣਾ ਨਹੀਂ ਕਹਿਣਾ, ਗੂਣਾ। ਚੂਰਾ ਜਾਰਾ ਤੈ ਕੂੜਿਆਰਾ ਖਾਰਾਬਾ ਵੇਕਾਰ। ਇਕ ਹੋਦਾ ਖਾਏ ਚੱਲਹਿ ਐ ਥਾਊ ਤਿਨਾ ਭੇ ਕਾਈ ਕਾਰ। ਜਲ ਥਲ ਜੀਆ ਪੁਰੀਆ ਲੋਆ ਆਕਾਰਾ ਆਕਾਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਲ ਥਲ ਜੀਆ ਪੁਰੀਆ ਲੋਆ, ਇੱਥੇ ਵਿਸਰਾਮ ਹੈ। ਆਕਾਰਾ ਆਕਾਰ। ਓਏ ਜੇ ਆਖੈ ਸੋ ਤੂੰ ਹੈ ਜਾਣੈ ਤਿਨਾ ਭੇ ਤੇਰੀ ਸਾਰ। ਨਾਨਕ ਭਗਤਾ ਭੁਖ ਸਾਲਾਹਣ ਸਚ ਨਾਮ ਆਧਾਰ। ਸਦਾ ਆਨੰਦ ਰਹਿ ਦਿਨ ਰਾਤੀ ਗੁਣਵੰਤਿਆ ਪਾ ਛਾਰ। ਪਾ ਵੱਖਰਾ ਪਾਠ ਹੈ, ਛਾਰ ਵੱਖਰਾ ਹੈ। ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਇਹ ਕੁਮਿਆਰ ਉਚਾਰਨ ਕਰਨਾ, ਕੁਮਿਆਰ ਨਹੀਂ ਕਹਿ ਦੇਣਾ, ਘੱਗਾ ਲਾ ਕੇ ਪਹਿਲਾ ਕੱਕਾ ਹੈ ਕੁਮਿਆਰ।
ਘੁਮਿਆਰ।
ਕੁ ਮੇ ਮੰਮੇ ਦੇ ਜਿਹੜੇ ਹਲੰਤ ਨੂੰ ਭਾਰਾ ਕਰਨਾ, ਕੁਮਿਆਰ।
ਘੁਮਿਆਰ।
ਘੜ ਭਾਂਡੇ ਇੱਟਾ ਕੀਆ ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬੱਪੜੀ ਝਾੜ ਝਾੜ ਪਵਹਿ ਅੰਗਿਆਰ।
ਨਾਨਕ ਜਿਨ ਕਰਤਾ ਕਾਰਨ ਕੀਆ, ਸੋ ਜਾਣੈ ਕਰਤਾਰ। ਪੌੜੀ। ਬਿਨ ਸਤਗੁਰ ਕਿਨੈ ਨਾ ਪਾਇਓ, ਬਿਨ ਸਤਗੁਰ ਕਿਨੈ ਨਾ ਪਾਇਆ। ਸਤਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਸਤਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋ ਮੋਹ ਚੁਕਾਇਆ। ਉੱਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ।
ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ।
ਇਹ ਸਾਰੀਆਂ ਨਾ ਠਮਕਾਂ ਇੱਥੇ ਲਾ ਦੇਣੀਆਂ। ਹੋ ਵਿੱਚ ਆਇਆ, ਹੋ ਵਿੱਚ ਗਿਆ।
ਹਉ ਵਿੱਚ ਜੰਮਿਆ ਹਉ ਵਿੱਚ ਮੁਆ, ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਹਉ ਵਿੱਚ ਖੱਟਿਆ ਹਉ ਵਿੱਚ ਗਿਆ, ਹਉ ਵਿੱਚ ਸਚਿਆਰ।
ਹੋ ਵਿੱਚ
ਹਉ ਵਿੱਚ ਸਚਿਆਰ।
ਨਹੀਂ, ਵਿੱਚ ਤੇ ਵਿਸਰਾਮ।
ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੈ ਹਉ ਵਿੱਚ ਰੋਵੈ, ਹਉ ਵਿੱਚ ਭਰੀਐ ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਹਉ ਵਿੱਚ ਜਾਤੀ ਜਿਨਸੀ।
ਹਾਂਜੀ, ਹੋ ਵਿੱਚ ਤੇ ਵਿਸਰਾਮ।
ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਵਿੱਚ ਛਾਇਆ, ਹਉਮੈ ਕਰ ਕਰ ਜੰਤ ਉਪਾਇਆ। ਹਉਮੈ ਬੂਝੈ ਤਾ ਦਰ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ। ਨਾਨਕ ਹੁਕਮੀ ਨਾਨਕ ਹੁਕਮੀ ਲਿਖਿਆ ਲੇਖ, ਜਿਹਾ ਵੇਖੈ ਤੇਹਾ ਵੇਖ।
ਨਾਨਕ
ਮਹੱਲਾ ਦੂਜਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹਿ, ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਹਿ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ। ਆਮ ਹਉਮੈ ਇਹੀ ਕਹਿ ਜਾਂਦੇ, ਇਹੀ ਕਹਿ ਜਾਂਦੇ ਹਨ। ਹਉਮੈ ਇਹੀ ਬੰਦਨਾ, ਦੋਵੇਂ ਈੜੀਆਂ ਹਨ। ਹਉਮੈ ਏਈ ਬੰਦਨਾ, ਇੱਥੇ ਬੰਦਨਾ ਨਹੀਂ ਕਹਿਣਾ, ਧੱਦੇ ਨਾਲ ਬੰਧਨ ਉਚਾਰਨ ਕਰਨਾ ਹੈ। ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਹਿ।
ਹਉਮੈ ਕਿਥੋ ਊਪਜੈ।
ਇਹ ਵੀ ਪਦ ਕਿੱਥਾ ਹਾਹੇ ਨਾਲ ਉਚਾਰਨ ਕਰਨਾ, ਆਮ ਕਿੱਥੋਂ ਹੀ ਕਹਿ ਜਾਂਦੇ ਹਨ।
ਕਿਤ ਸੰਜਮ ਇਹ ਜਾਏ। ਹਉਮੈ ਇਹੋ ਹੁਕਮ ਹੈ, ਪਿਆ ਕਿਰਤ ਫਿਰਾਹਿ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹਿ। ਕਿਰਪਾ ਕਰੇ ਜੇ ਆਪਣੀ, ਤਾ ਗੁਰ ਕਾ ਸ਼ਬਦ ਕਮਾਹਿ।
ਹਉਮੈ ਦੀਰਘ ਰੋਗ ਹੈ, ਆਮ ਨਾ ਰੋਗ ਕਹਿ ਜਾਂਦੇ ਹਨ, ਗੱਗਾ ਬੋਲਿਆ ਹੀ ਨਹੀਂ ਜਾਂਦਾ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਸਮਾਹਿ।
ਕਿਰਪਾ ਕਰੇ ਜੇ ਆਪਣੀ ਤਾ ਗੁਰ ਕਾ ਸ਼ਬਦ ਕਮਾਹਿ। ਨਾਨਕ ਕਹੈ ਸੁਣਹੁ ਜਣਹੁ ਇਤ ਸੰਜਮ ਦੁਖ ਜਾਹਿ। ਪੌੜੀ। ਸੇਵਾ ਕੀਤੀ
ਨੇ ਸੇਵ
ਸੇਵ ਕੀਤੀ ਸੰਤੋਖੀ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸੰਤੋਖੀ, ਸੰਤੋਖੀ ਬੋਲ ਕੇ ਨਾਲ ਬੋਲ ਦੇਣਾ ਈ।
ਸੇਵ ਕੀਤੀ ਸੰਤੋਖੀ। ਜਿਨੀ ਸੱਚੋ ਸੱਚ ਧਿਆਇਆ ਉਨੀ ਮੰਦੈ ਪੈਰ ਨ ਰਖਿਓ। ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ ਨਿਤ ਦੇਵਹਿ ਚੜ੍ਹੈ ਸਵਾਇਆ।
ਹਾਂ, ਤੂੰ ਬਖਸ਼ੀਸੀ ਅਗਲਾ ਨਿਤ ਦੇਵ ਹੈ ਚੜ੍ਹੈ ਸਵਾਇਆ।
ਵਡਿਆਈ ਵੱਡਾ ਪਾਇਆ।
ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ।
ਇੱਥੇ ਸਾਰੀਆਂ ਬਿੰਦੀਆਂ ਆ ਗਈਆਂ ਹਨ ਤੇ ਮਹਾਰਾਜ ਨੇ ਲਾਈਆਂ ਹੋਈਆਂ ਹਨ। ਜਿਹੜੇ ਜ਼ਿਆਦਾ ਨਾਸਕੀ ਉਚਾਰਨ ਨੂੰ ਪਹਿਲ ਦਿੰਦੇ ਨੇ, ਉਹਨਾਂ ਨੂੰ ਇਹ ਪੰਕਤੀਆਂ ਦੁਆਰਾ ਦੱਸਿਆ ਜਾ ਸਕਦਾ ਹੈ, ਦੇਖ ਕੇ ਦਰਸ਼ਨ ਵੀ ਕਰ ਸਕਦੇ ਹਨ ਵੀ ਇੱਥੇ ਭਾਵੇਂ ਆਪਾਂ ਇੱਥੇ ਲਾਈਆਂ, ਇੱਥੇ ਖੂਬ ਬਿੰਦੀ ਲਾਉਣੀ ਚਾਹੀਦੀ ਹੈ ਕਿਉਂਕਿ ਲੱਗੀਆਂ ਹੋਈਆਂ।
ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾ। ਅੰਡਜ ਜੀਰਜ ਉਤ ਭੁਜਾਂ ਖਾਣੀ ਸੇਤ ਜਾਹ। ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਾ।
ਹਾਂ, ਸਰਾਂ ਮੇਰਾ ਜੰਤਾਹ।
ਨਾਨਕ ਜੰਤ ਉਪਾਇ ਕੈ ਸੰਮਾਲੇ ਸਭਨਾ।
ਨਾਨਕ ਜੰਤ ਉਪਾਇ ਕੈ ਸਮਾਲੇ ਸਭਨਾ ਸਭਨਾਹ।
ਜਿਨ ਕਰਤਾ ਕਰਣਾ ਕੀਆ ਚਿੰਤਾ ਭਿ ਕਰਣੀ ਤਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ।
ਹਾਂ, ਜਿਨ ਨਹੀਂ ਕਹਿਣਾ, ਜੇਨ ਉਪਾਇਆ ਜਗ, ਜੇਨ ਪੋਲਾ ਬੋਲਣਾ।
ਜੀ। ਤਿਸ ਜੋਹਾਰੀ ਸਵਸਤ ਸਵਸਤ ਤਿਸ
ਸਵਸਤ ਤੇ।
ਹਾਂ, ਤਿਸ ਜੁਹਾਰੀ ਸਵਸਤ ਤਿਸ, ਜਪਜੀ ਸਾਹਿਬ ਵਾਲੀ ਹੈ, ਸਵਸਤ ਆਥ ਬਾਣੀ ਬਰਮਾਵ।
ਤਿਸ ਦੀਵਾਨ ਅਭੱਗ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ।
ਤੱਗ ਭੱਗ ਇਹ ਕਸ ਕੇ ਹੀ ਬੋਲਨੇ ਆ।
ਮਹੱਲਾ ਪਹਿਲਾ। ਲੱਖ ਨੇਕੀਆ ਚੰਗਿਆਈਆ ਲੱਖ ਪੁੰਨਾ ਪ੍ਰਵਾਣ।
ਲੱਖ ਪਦ ਜਿਹੜਾ ਕਸ ਕੇ ਹੀ ਉਚਾਰਨ ਕਰਨਾ ਹੈ।
ਲੱਖ ਤਪ ਉੱਪਰ ਤੀਰਥਾਂ।
ਲੱਖ ਤਾਪ, ਲੱਖ ਤਾਪ ਪੋਲਾ ਹੀ ਬੋਲਣਾ ਹੈ। ਲੱਖ ਤਾਪ ਉੱਪਰ ਤੀਰਥਾਂ।
ਸਹਿਜ ਜੋਗ ਬੇਬਾਣ। ਲੱਖ ਸੂਰਤਨ ਸੰਗਰਾਮ ਰਣ ਮਹਿ ਛੁਟਹਿ ਪ੍ਰਾਣ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਲੱਖ ਸੂਰਤਨ ਨਹੀਂ ਕਹਿਣਾ, ਸੂਰਤਨ ਕਸ ਕੇ ਬੋਲਣਾ ਹੈ। ਲੱਖ ਸੂਰਤਨ ਸੰਗਰਾਮ ਸੱਸੇ ਉੱਤੇ ਟਿੱਪੀ ਹੈ, ਸੰਗਰਾਮ ਨਹੀਂ ਕਹਿਣਾ, ਸੰਗਰਾਮ ਰਾਣ ਮਹਿ ਛੁੱਟਹਿ ਪ੍ਰਾਣ, ਸੰਗਰਾਮ ਤੇ ਵਿਸਰਾਮ ਹੈ।
ਲੱਖ ਸੁਰਤੀ ਲੱਖ ਗਿਆਨ ਧਿਆਨ, ਪੜੀਐ ਪਾਠ ਪੁਰਾਣ।
ਪੜ੍ਹੀ ਹੈ ਭਾਰਾ ਹੀ ਉਚਾਰਨ ਕਰ।
ਜਿਨ ਕਰਤਾ ਕਰਣਾ ਕੀਆ, ਲਿਖਿਆ ਆਵਣ ਜਾਣ। ਨਾਨਕ ਮੱਤੀ ਮਿਥਿਆ, ਕਰਮ ਸੱਚਾ ਨੀਸਾਨ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇਹ ਤਿਸ ਮਿਲੈ ਜਿਸ ਤੂੰ ਦੇਹ ਤਿਸ ਮਿਲੈ ਸੱਚ, ਤਾ ਤਿਨੀ ਸੱਚ ਕਮਾਇਆ।
ਸੱਚ।
ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ।
ਵਸਾਇਆ, ਪਾਇਆ, ਵਰਤਾਇਆ, ਇਹ ਇਕੱਠੇ ਹੀ ਬੋਲਨੇ ਆ, ਉਹ ਨਹੀਂ ਕਹਿਣਾ ਵਰਤਾਇਆ, ਪਾਇਆ, ਵਸਾਇਆ, ਇਹ ਨਹੀਂ ਬੋਲਨੇ।
ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ।
ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਐ।
ਹਾਂ, ਪੜ ਪੜ ਇਹ ਭਾਰਾ ਹੀ ਉਚਾਰਨ ਕਰਨੇ।
ਪੜ ਪੜ ਭਰੀਐ ਸਾਥ। ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ। ਪੜੀਐ ਜੇਤੀ ਆਰਜਾ, ਪੜੀਐ ਜੇਤੇ ਮਾਸ।
ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ।
ਪੜੀਐ ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ।
ਅਗਲਾ ਪਹਿਲਾ ਪੜੀਐ ਪੜੀਐ, ਅੱਗੇ ਹਾਹਾ, ਪੜੀਐ ਪੜੀਐ ਜੇਤੇ ਸਾਸ।
ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ।
ਨਾਨਕ ਲੇਖੈ ਇੱਕ ਗੱਲ, ਇੱਥੇ ਵਿਸਰਾਮ ਹੈ, ਗੱਲ ਕਸ ਕੇ ਕਹਿਣਾ। ਹੋਰ ਹਉਮੈ ਝਖਣਾ ਝਾਖ, ਝਖਣਾ ਵੀ ਕਸ ਕੇ ਉਚਾਰਨ ਕਰਨਾ ਹੈ।
ਮਹੱਲਾ ਪਹਿਲਾ। ਲੇਖ ਲੇਖ ਪੜਿਆ ਤੇਤਾ ਕੜਿਆ।
ਹਾਂ, ਲਿਖ ਲਿਖ ਪੜਿਆ ਤੇਤਾ ਕੜਿਆ।
ਬਹੁ ਤੀਰਥ ਭਵਿਆ ਤੇਤੋ ਲਵਿਆ।
ਬਹੁ ਤੀਰਥ ਭਵਿਆ ਤੇਤੋ ਲਵਿਆ।
ਬਹੁ ਭੇਖ ਕੀਆ ਦੇਹੀ ਦੁਖ ਦੀਆ। ਸੋਹ ਵੇ ਜੀਆ।
ਸਹੁ ਵੇ ਜੀਆ, ਸਹੁ ਤੇ ਯਮਕ ਲਾ ਦੇਣੀ ਹੈ, ਜੀਆ ਤੇ ਵਿਸਰਾਮ ਹੈ।
ਸਹ ਸਹ ਵੇ ਜੀਆ ਆਪਣਾ ਕੀਆ। ਅੰਨ ਨਾ ਖਾਇਆ ਸਾਦ ਗਵਾਇਆ। ਬਹੁ ਦੁਖ ਪਾਇਆ ਦੂਜਾ ਭਾਇਆ। ਬਸਤਰ ਨ ਪਹਿਰੇ।
ਬਸਤਰ ਨਾ ਪਹਿਰੈ।
ਬਸਤਰ ਨ ਪਹਿਰੈ ਅਹਨਿਸ ਕਹਿਰੈ ਮੋਨ ਵਿਗੁੱਤਾ। ਕਿਉ ਜਾਗੈ ਗੁਰ ਬਿਨ ਸੂਤਾ।
ਕਿਉ ਜਾਗੈ ਗੁਰ ਬਿਨ ਸੂਤਾ।
ਜਾ ਕੇ ਦੇਖਣਾ।
ਹਾਂਜੀ।
ਕਿਉ ਜਾਗੈ ਗੁਰ ਬਿਨ ਸੂਤਾ। ਪਗ ਉਪੇ ਤਾਣਾ।
ਪਗ ਉੱਪੇ ਤਾਣਾ, ਪਗ ਪੋਲਾ ਬੋਲਣਾ, ਉੱਪੇ ਤਾਣਾ ਕੱਸ ਕੇ ਬੋਲਣਾ।
ਪਗ ਉੱਪੇ ਤਾਣਾ ਆਪਣਾ ਕੀਆ ਕਮਾਣਾ।
ਉੱਪੇ ਤਾਣਾ ਇਕੱਠਾ ਹੀ ਪਾਠ ਹੈ। ਪਗ ਉੱਪੇ ਤਾਣਾ ਆਪਣਾ ਕੀਆ ਕਮਾਣਾ।
ਆਪਣਾ ਕੀਆ ਕਮਾਣਾ। ਆਲ ਮਲ ਖਾਈ।
ਅਲਮਲ ਇਕੱਠਾ ਨਹੀਂ ਕਹਿ ਦੇਣਾ। ਆਲ ਮਾਲ ਖਾਈ।
ਸਿਰ ਛਾਈ ਪਾਈ। ਮੂਰਖ ਅੰਧਾ ਪਤ ਗਵਾਈ। ਵਿਣ ਨਾਵੈ ਕਿਛ ਥਾਇ ਨ ਪਾਈ। ਰਹਾ ਬੇਬਾਣੀ ਮੜੀ ਮਸਾਣੀ।
ਮੜੀ ਭਾਰਾ ਬੋਲਣਾ, ਰਹਿ ਬਿਵਾਣੀ ਮੜੀ ਮਸਾਣੀ।
ਅੰਧ ਨ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ। ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ। ਆਸ ਅੰਦੇਸੇ ਤੇ ਨਿਹ ਕੇਵਲ।
ਤੇ ਤੇ ਠਮਕ ਲਾ ਦੋ। ਆਸ ਅੰਦੇਸੇ ਤੇ ਨਿਹ ਕੇਵਲ, ਇੱਥੇ ਵਿਸਰਾਮ।
ਆਸ ਅੰਦੇਸੇ ਤੇ ਨਿਹ ਕੇਵਲ। ਹਉਮੈ ਸ਼ਬਦ ਜਲਾਏ।
ਹਉਮੈ ਸ਼ਬਦ ਜਲਾਏ।
ਪੌੜੀ। ਭਗਤ ਤੇਰੇ ਮਨ ਭਾਵਦੇ।
ਭਗਤ ਇੱਥੇ ਯਮਕ ਲੱਗ ਜੇਗੀ। ਤੇਰਾ ਮਨ ਭਾਵ ਦੇ।
ਦਰ ਸੋਹਨ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ। ਦਰ ਢੋ ਨਾ ਲਹਿਨੀ ਧਾਵਦੇ।
ਦਰ ਢੂ ਨਾ ਲਹਿਣੀ ਧਾਵ ਦੇ।
ਦਰ ਢੋ ਨਾ ਲਹਿਨੀ ਧਾਵਦੇ। ਇੱਕ ਮੂਲ ਨ ਬੂਝਨ ਆਪਣਾ।
ਇੱਕ ਮੂਲ ਨਾ ਬੁੱਝਣ ਆਪਣਾ।
ਬੁੱਝਣ।
ਇੱਕ ਮੂਲ ਨ ਬੁੱਝਨ ਆਪਣਾ।
ਬੁੱਝਣ ਜੱਜੇ ਨਾਲ ਨਹੀਂ ਕਹਿਣਾ, ਝੱਜਾ ਨਾਲੇ ਹਲੰਤ ਲੱਗਿਆ ਨੰਨੇ ਦੇ।
ਬੁੱਝਣ।
ਬੁੱਝਣ
ਇੱਕ ਮੂਲ ਨ ਬੁੱਝਨ ਆਪਣਾ।
ਆਪਣਾ।
ਇੱਕ ਮੂਲ ਨ ਬੁੱਝਨ ਆਪਣਾ। ਅਣਹੋਦਾ ਆਪ ਸਦਾਏ ਦੇ।
ਅਣਹੋਦਾ ਆਪ ਗਣਾਏ ਦੇ।
ਅਣਹੋਦਾ ਆਪ ਗਣਾਏ ਦੇ। ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਏ ਦੇ। ਤਿਨ ਮੰਗਾ ਜੇ।
ਤਿੰਨ ਮੰਗ ਤਿੰਨ ਮੰਗਾ, ਇੱਥੇ ਵਿਸਰਾਮ।
ਤਿਨ ਮੰਗਾ ਜੇ ਤੁਝੈ ਧਿਆਏ ਦੇ।
ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ।
ਕੂੜ ਤੇ ਚਮਕਦੇ ਨੇ।
ਹਾਂਜੀ।
ਹਾਂ, ਕੂੜ ਮੰਡਪ ਇੱਥੇ ਠਮਕ ਹੈ, ਕੂੜ ਮਾੜੀ, ਕੂੜ ਤੇ ਵੀ ਥੋੜੀ ਜਿਹੀ ਠਹਿਰਾ ਦੇ ਕੇ ਬੋਲਾਂਗੇ, ਸਪਸ਼ਟ ਹੋ ਜਾਏਗਾ। ਕੂੜ ਮੰਡਪ ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆ ਕੂੜ ਬੀਬੀ ਖਾਪ ਹੋਏ ਖਾਰ। ਇਹ ਬੀਬੀ ਬੋਲਣਾ ਹੈ, ਮੀਆਂ ਬੀਬੀ ਪੋਲਾ ਹੀ ਉਚਾਰਨ ਕਰਨਾ, ਬੀਬੀ ਨਹੀਂ ਕਹਿਣਾ ਹੈ। ਕੂੜ ਮੀਆ ਕੂੜ ਬੀਬੀ ਖਾਪ ਹੋਏ ਖਾਰ, ਕੂੜ ਕੂੜਾ ਨੇਹੁ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਮਹੱਲਾ ਪਹਿਲਾ। ਸੱਚ ਤਾ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਸੱਚ ਤਾ ਪਰ ਜਾਣੀਐ ਜਾ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਸੀਐ ਤਾ ਪਾਏ ਮੋਖ ਦੁਆਰ। ਰਹਸੀਐ ਪੋਲਾ ਹੀ ਬੋਲਣਾ, ਰਹਸੀਐ ਨਹੀਂ ਕਹਿਣਾ, ਮੋਖ ਦੁਆਰ ਸੰਬੰਧਕ ਪਾਠ ਹੈ। ਸੱਚ ਤਾ ਪਰ ਜਾਣੀਐ ਜਾ ਜੁਗਤ ਜਾਣੈ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਉ। ਸੱਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੈ ਬਹਿ ਰਹਿ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਇਹ ਮਹਿੰਡਾ ਉਚਾਰਨ ਕਰਨਾ, ਮਹੰਡਾ ਨਹੀਂ ਕਹਿਣਾ, ਆਹੇ ਸਿਹਾਰੀ ਲੱਗੀ ਹੋਈ ਹੈ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ ਹੋਏ ਇੱਕ ਮਨ ਅਲਖ ਧਿਆਈਐ। ਫਲ ਤੇਵੇ ਹੋ ਪਾਈਐ ਜੇਵੇ ਹੀ ਕਾਰ ਕਮਾਈਐ। ਇਹ ਫਲ ਤੇਵੇ ਹੋ ਉਚਾਰਨ ਕਰਨਾ, ਤੇ ਵੇਹੋ ਨਹੀਂ ਕਹਿਣਾ, ਤੇਵੇ ਹੋ ਜੇਵੇ ਹੀ ਇਸ ਤਰ੍ਹਾਂ ਉਚਾਰਨ ਕਰਨਾ। ਫਲ ਤੇਵੇ ਹੋ ਪਾਈਐ।
ਤੇ ਹਾਹੇ ਤੋਂ ਹੋਰ।
ਇਹ ਵਾਵੇ ਤੇ ਹਾਹੇ ਦੇ ਵਿੱਚ ਡੈਸ਼ ਹੈ।
ਤੇਵੇ ਹੋ।
ਤੇਵੇ ਬੋਲ ਕੇ ਹੋ ਨਾਲ ਬੋਲ ਦੇਣਾ।
ਤੇਵੇ ਹੋ ਜੇਵੇ ਹੀ।
ਜੇਵੇ ਹੀ ਪਾਠ ਇਕੱਠਾ ਹੀ ਹੈ। ਫਲ ਤੇਵੇ ਹੋ ਪਾਈਐ, ਜੇਵੇ ਹੀ ਕਾਰ ਕਮਾਈਐ। ਜੇ ਹੋਵੈ ਪੂਰਬ ਲਿਖਿਆ, ਤਾ ਧੂੜ ਤਿਨਾਂ ਦੀ ਪਾਈਐ। ਮਤ ਥੋੜੀ ਸੇਵ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।